ਲੈ ਮਿੱਤਰੋ, ਤਰੀਕ ਹੋ ਗਈ ਬਾਰਾਂ, ਕੱਲ ਨੂੰ ਹੈਗੀ ਆ ਜਾਗੋ। ਤੇ ਕੱਲ ਵਾਲਾ ਬਲੌਗ ਆਪਾਂ ਰਾਤ ਨੂੰ ਐਂਡ ਕਰਤਾ ਜੀ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਮਲੇਰਕੋਟਲਾ ਮੰਡੀ ਦੇ ਵਿੱਚ। ਕੀ ਲੈਣ? ਸਬਜ਼ੀਆਂ। ਜਸਪਿੰਦਰ ਚਾਚਾ ਜੀ ਤੇ ਗੁਰਪ੍ਰੀਤ ਵੀ ਸਾਡਾ ਚਾਚਾ ਹੀ ਲੱਗਦਾ। ਗੱਡੀ ਲਾਤੀ ਇੱਥੇ, ਹੁਣ ਤੁਹਾਨੂੰ ਦਿਖਾਉਂਦੇ ਹਾਂ ਸਬਜ਼ੀਆਂ ਦੇ ਰੇਟ ਵਗੈਰਾ। ਲੈ ਵੀ ਦੇਖੋ ਧੱਕਾ ਪੈਂਦਾ ਗਿਆ ਹੁਣ। ਮੂਲੀ ਇਹ ਹੈਗੀ ਆ ਮਲੇਰਕੋਟਲਾ ਮੰਡੀ ਬਈ, ਪੂਰੇ ਚਰਚੇ ਆ ਸਾਡੇ ਏਰੀਏ 'ਚ। ਕਿਆ ਬਾਤ ਆ, ਕਿਆ ਬਾਤ ਆ। ਰੇਹੜੀਆਂ ਵਾਲੇ ਸਾਰੇ ਲਈ ਜਾਂਦੇ ਆ, ਵਿਆਹਾਂ ਵਾਲੇ, ਪੈਲਸਾਂ ਪੁਲਸਾਂ ਵਾਲੇ ਸਾਰੇ ਲਈ ਜਾਂਦੇ।
ਅੱਜ ਹੋ ਰਿਹਾ ਆ ਗੱਡੀ 'ਚ ਲਈ ਗਿਆ ਅੱਜ।
ਗਾਜਰ, ਹਾਂ ਇੱਧਰ ਪੁੱਛੋ ਆ ਦੇ ਬਈ ਕਿਉਂ ਮਿੰਦੀ ਪੈਂਦਾ ਧੱਕਾ। ਸਾਰੀਆਂ ਸਬਜ਼ੀਆਂ ਮਿਲਣਗੀਆਂ ਬਤਾਊਂ ਤੋਂ ਲੈ ਕੇ।
ਨਾ ਉਹਨੇ ਆਪਣਾ ਕਿਹਾ ਸੀ।
ਅਠਾਈ ਤੇ ਆ ਗਿਆ ਉਹ, ਠੀਕ ਹੈ ਜੀ, ਅਠਾਈ ਤੇ ਆ ਗਿਆ। ਐ ਮਿੱਤਰੋ ਐ ਹਾਂ ਕੱਲੇ ਕੱਲੇ ਦੁਕਾਨ ਤੋਂ ਰੇਟ ਪਤਾ ਕਰਨਾ ਪੈਂਦਾ, ਕਿਹੜੇ ਦਾ ਕਿੰਨਾ, ਕਿਹੜੇ ਦਾ ਕਿੰਨਾ, ਐ ਸਾਰਿਆਂ ਤੋਂ ਪੁੱਛਣਾ ਪੈਂਦਾ। ਦੇਖੋ ਕਿਆ ਬਾਤ ਹੈ, ਲੱਗੀਆਂ ਪਈਆਂ ਨਾ ਰੌਣਕਾਂ। ਆਹ ਮਾਹੌਲ ਹੈ ਵਿਆਹ ਤੇ, ਜਦੋਂ ਐ ਸਬਜ਼ੀ ਲੈਣ ਆਉਂਦਾ ਨਾ, ਆਹ ਦਿਨ ਮਿਸ ਕਰਦਾ ਬੰਦਾ ਬਾਹਰ ਜਾ ਕੇ। ਲੈ ਵੀ ਵੀਹ ਪੱਚੀ ਦੁਕਾਨਾਂ ਤੋਂ ਰੇਟ ਪੁੱਛ ਕੇ ਇੱਥੇ ਫਿੱਟ ਆਇਆ ਹੁਣ ਇਹਨਾਂ ਨੂੰ। ਇੱਥੋਂ ਹੁਣ ਸਾਰਾ ਕੁਝ ਲੈ ਲੈਣਾ, ਸਾਰਾ ਕੁਝ ਇੱਕਦਮ।
ਸਾਰਾ ਕੁਝ ਇੱਥੇ ਲੈ ਲੈਣਾ, ਕੱਲਾ ਆਲੂ ਨਹੀਂ ਲੈਣੇ ਹੈਗੇ।
ਚੱਲ ਵਧੀਆ। ਆਲੂ ਸਾਈਡ ਤੋਂ ਲੈਣੇ ਆ, ਬਾਕੀ ਸਾਰਾ ਕੁਝ ਹੋ ਜਾਣਾ ਬਈ ਇੱਥੋਂ। ਲਿਸਟ ਫੜਾਤੀ ਹੁਣ। ਲੈ ਮਿੱਤਰੋ ਰੇੜੀ ਆਪਣੀ ਕਰਤੀ ਪੈ ਕੇ ਧੱਕਾ ਪੈ ਰਿਹਾ, ਦੇਖੋ ਜਾਮ ਕਿੰਨਾ ਲੱਗ ਗਿਆ। ਦੇਖੀ ਹੁਣ ਫੇਰ ਇਹਦੇ ਗਲ ਫਿਰੂ, ਦੇਖੋ ਜੀ ਇਹ ਵਾਲਾ ਇੱਕ ਦੂਜੇ ਨਾਲ ਲੜਦੇ ਆ ਬਈ, ਸਹੁੰ ਲੱਗੇ ਤੇ ਬੰਦੀ।
ਬਾਲਾ ਲੜਦੇ ਆ ਬਾਈ ਬਾਲਾ।
ਹਾਂ ਆਪਣਾ ਸਮਾਨ ਆ ਬਾਬੇ, ਹਜੇ ਹੋਰ ਲੱਦਣਾ, ਬੰਦੇ ਆ ਗਏ ਸਾਡੇ ਕਹਿ ਦੇ ਕੇ ਉਹ ਆਉਂਦੇ ਆ। ਚੱਲ ਚੱਲ ਆ ਜਾ, ਨਿਕਾਲ ਦੇ ਨਿਕਾਲ ਦੇ। ਲੈ ਮਿੱਤਰੋ ਸਕਾਰਪੀਓ ਲੱਦ ਲਈ ਪੂਰੀ ਆਪਾਂ। ਗੋਭੀ ਜਾਊਗੀ ਅੱਗੇ, ਟਮਾਟਰ ਗੋਭੀ ਅੱਗੇ। ਗੱਡੀ 'ਚ ਲੈ ਜਾਣਾ ਅੱਜ ਸਾਰਾ ਸੌਦਾ ਲੱਦ ਕੇ। ਤੁਰੀਏ ਹੁਣ ਫਿਰ ਪਿੰਡ ਨੂੰ, ਦਿਖਾਉਣੇ ਤੁਹਾਨੂੰ ਮਾਹੌਲ ਚੱਲ ਚੱਲ ਕੇ ਘਰ ਦਾ।
ਖੋਲ ਲਾ, ਖੋਲ ਲਾ, ਟੋਕਰਿਆਂ ਦੇ ਪਏ ਥੱਲੇ ਕੱਢ ਕੇ ਟੋਕਰੇ ਚ ਕੱਢ।
ਚੱਕ ਦੋ ਚੱਕ ਦੋ ਕੰਮ ਨੌਜਵਾਨੋ। ਲੈ ਵੀ ਗਜਰੇਲੇ ਡੱਬੇ ਲਿਆ ਰਹੇ ਨੇ ਨੌਜਵਾਨ। ਇਹ ਉਹੀ ਨੌਜਵਾਨ ਨੇ ਜਿਹੜੇ ਕੱਲ ਚਾਹਾਂ ਪੀਂਦੇ ਸੀ, ਅੱਜ ਲਾ ਦੇ ਨਾ ਕੰਮਾਂ ਤੇ। ਐ ਆਹ ਦੇ ਮਾਸੀ ਦਾ ਮੁੰਡਾ, ਕਿਆ ਬਾਤ ਹੈ। ਲੈ ਵੀ ਖਾ ਕੇ ਰੋਟੀ ਆਪਾਂ ਚੱਲੀਏ ਲੁਧਿਆਣੇ। MANI ਦੀ ਸ਼ੇਰਵਾਨੀ ਫੜ ਕੇ ਲਿਆਉਣੀ ਆ, ਉਹਦੇ ਕੋਟ ਪੈਂਟ ਪੈਂਟ ਵੀ ਲਿਆਉਂਦੇ ਆ, ਸਾਰਾ ਕੁਝ ਰਹਿੰਦਾ ਆ ਆਪਣਾ। ਤਿਆਰੀਆਂ ਸਾਰੀਆਂ ਪਈਆਂ ਨੇ। ਟੈਂਟ ਵਾਲੇ ਵੀ ਆ ਗਏ ਕਹਿੰਦੇ ਮੇਰੇ ਵੀਰੇ। ਲਓ ਜੀ, ਕਹਿੰਦੇ ਟੈਂਟ ਲਾਉਣ ਲੱਗ ਗਿਆ, ਅੱਜ ਉੱਤੇ ਉੱਤੇ ਲਾ ਜਾਣਗੇ। ਬਾਕੀ ਕੱਲ ਨੂੰ ਅਜੇ ਆ ਜੇ ਉੱਤੇ ਉੱਤੇ ਵਾਲਾ ਸਾਰਾ ਫਿੱਟ ਕਰ ਦੇਣਗੇ। ਮੈਂ ਤੇ ਇਹਦਾ ਚੱਲਿਆ ਲੁਧਿਆਣੇ ਨੂੰ। ਆਹ ਦੇਖੋ ਮੁੰਡੇ ਡੱਬੇ ਢੋਈ ਜਾਂਦੇ ਆ। ਮੈਂ ਤੇ ਇਹਦਾ ਫੜਿਆ ਚੱਲਿਆ MANI ਦੀ ਸ਼ੇਰਵਾਨੀ ਫੜਨ ਤੇ ਆਪਦਾ ਕੋਟ ਪੈਂਟ। ਤੇ ਹਲਵਾਈਆਂ ਨੇ ਗਜਰੇਲਾ ਗਜਰੂਲਾ ਕਰਤਾ ਤੇ ਯਾਰ ਚੱਕੋ ਲੱਡੂ, ਵਾਹ ਇਮਲੀ, ਇਧਰ ਖੋਆ ਹੋਰ ਚੱਲੀ ਜਾਂਦਾ। ਦੇਖੋ ਫਿਰ ਗਜਰੇਲਾ ਕੱਟੀ ਜਾਂਦੇ। ਹਾਂ ਜਸਪਿੰਦਰਾ ਭਰ ਦੇਗਾ। ਲਓ ਜੀ, ਕਹਿੰਦੇ ਮੈਂ ਤੇ ਇੰਦਰ ਪਹੁੰਚ ਚੁੱਕੇ ਆ ਲੁਧਿਆਣਾ। ਇੱਥੋਂ ਫੜਨੀ ਆ ਸ਼ੇਰਵਾਨੀ। ਕਿੱਧਰ ਜਾਣਾ? ਅੱਗੇ ਠੀਕ ਆ। ਤੇ ਕੋਟ ਪੈਂਟ ਆਪਾਂ ਬਾਬੇ ਫੜ ਲਿਆਂਦੇ, ਆਪਣੇ ਮਿਲ ਗਏ। ਉੱਥੇ ਵੀ ਆਪਾਂ ਨੂੰ ਦੋ ਘੰਟੇ ਵਾਂਗੂ ਲੱਗ ਗਿਆ ਟਾਈਮ। ਇੰਦੇ ਦੀ ਪੈਂਟ ਗੁੰਮ ਗਈ ਸੀ। ਪਿੰਡ ਵੀ ਮੁੜਨਾ ਟਾਈਮ ਸਿਰ ਬ్రో।
ਹਾਂਜੀ।
ਟਾਈਮ ਸਿਰ ਪਿੰਡ ਵੀ ਮੁੜਨਾ, ਕੰਮ ਕਾਰ ਬਹੁਤ ਨੇ ਕਹਿੰਦੇ। ਲਓ ਵੀ ਗੱਲ ਹੋ ਗਈ ਸੀ ਇਦਾਂ ਕਿ ਅਸੀਂ ਜਾ ਕੇ ਆਏ ਵੇ ਮਾਲ, ਕਿਉਂਕਿ ਸ਼ੇਰਵਾਨੀ ਮਿਲਣੀ ਤਿੰਨ ਘੰਟਿਆਂ ਨੂੰ ਤਿੰਨ ਵਜੇ, ਮਤਲਬ ਆਪਾਂ ਬਾਰਾਂ ਕੁ ਵਜੇ ਆ ਗਏ ਸੀ ਤੇ ਹੁਣ ਦੁਬਾਰੇ ਸ਼ੇਰਵਾਨੀ ਲੈਣ ਚੱਲੇ ਆ। ਆਪ ਹੀ ਕੇ ਆ ਗਏ। ਕਿਉਂ ਇੰਦਰ, ਸਹੀ ਬਾਤ ਹੈ। ਦੇਖੋ ਬਾਈ ਟ੍ਰੈਫਿਕ ਇੰਡੀਆ ਦੀ। ਚੱਕ ਕੇ ਸ਼ੇਰਵਾਨੀ ਹੁਣ ਚੱਲੀਏ ਬਣਨ ਨੂੰ, ਘੰਟਾ ਸਾਨੂੰ ਜਾਣ ਨੂੰ ਲੱਗਣਾ, ਚਾਰ ਵਜੇ ਜਾਣੇ ਆ। ਅੱਜ ਵੀ ਸ਼ਾਮ ਦਾ ਮਾਹੌਲ ਬਣਾਉਣੇ ਆ, ਜਾ ਕੇ ਆ ਜਾਣਾ ਮੰਡੀਰ ਨੇ ਹੋਰ ਬੈਂਸ ਉਹਨਾਂ ਨੇ ਪਹੁੰਚ ਜਾਣਾ ਅੱਜ। ਮਿਲਾਉਂਦੇ ਆ ਤੁਹਾਨੂੰ ਜਾ ਕੇ ਸਾਰਿਆਂ ਨੂੰ। ਲਓ ਜੀ, ਕਹਿੰਦੇ ਸ਼ੇਰਵਾਨੀ ਲਿਆਂਦੀ। ਹੁਣ ਇਹਦੇ ਨੇ ਮੈਨੂੰ ਕਿਲੋਮੀਟਰ ਤਰਾ ਕੇ ਲੈ ਕੇ ਜਾਣਾ। ਆਹ ਦੇ ਕਿਰਪਾਨ ਚੱਕੀ ਫਿਰਦਾ। ਮੈਂ ਤਾਂ ਇਹਨੂੰ ਕਿਹਾ ਕੱਢ ਲਾ, ਬਦਮਾਸ਼ੀ ਕਰਦਾ। ਕਿਆ ਬਾਤ ਹੈ। ਚੱਲੀਏ ਹੁਣ, ਬਹੁਤ ਟਾਈਮ ਹੋ ਗਿਆ ਇਹਦੇ ਪਿੰਡੋਂ ਆਇਆਂ ਨੂੰ। ਕੰਮ ਬਹੁਤ ਨੇ ਅਜੇ। ਕੱਲ ਨੂੰ ਹੈਗੀ ਆ ਜਾਗੋ, ਪਰਸੋਂ ਨੂੰ ਹੈਗਾ ਅਜੇ ਵਿਆਹ। ਗੈਪ ਆਪਾਂ ਪਾਇਆ ਨਹੀਂ। ਹੁਣ ਵਿਆਹ ਕਿਹਦਾ ਇਹ ਵੀ ਤੁਹਾਨੂੰ ਪਤਾ ਲੱਗ ਜੂ, ਵਲੌਗ ਐਂਡ ਤੱਕ ਦੇਖੋ ਬਾਤ ਤੁਸੀਂ। ਲੋ ਜੀ ਮਿੱਤਰੋ, ਚੱਕ ਕੇ ਕੋਟ ਪੈਂਟ ਸ਼ੇਰਵਾਨੀ ਅਸੀਂ ਆ ਚੁੱਕੇ ਹਾਂ ਘਰ ਨੂੰ ਤੇ ਟੈਂਟ ਲੱਗਣਾ ਹੋ ਗਿਆ ਸਟਾਰਟ। ਉਹ ਝੂਮਰ ਇਹਨਾਂ ਨੇ ਲਾ ਵੀ ਦਿੱਤੇ ਸਵੇਰੇ, ਬੱਸਾਂ ਬੁੱਸਾਂ ਨਹੀਂ ਲੱਗਣੀਆਂ।
ਨਹੀਂ ਨਹੀਂ, ਲਾ ਤੇ ਬਾ ਬੰਦ ਆ।
ਮੈਂ ਫਿਰ ਬੰਦ ਹੀ ਕਰ ਦੇਣਾ ਹੁਣ ਬਾਬੇ ਹੋਰਾਂ। ਟੈਂਟ ਲੱਗ ਚੁੱਕਿਆ ਉਹ ਤੱਕ। ਇੱਧਰ ਵੀ ਅੰਦਰ ਜਾ ਕੇ ਦੇਖਦੇ ਹਾਂ ਕਿਹੜੇ ਕਿਹੜੇ ਬੰਦੇ ਪਹੁੰਚ ਗਏ।
ਆ ਲਾ ਵੀ ਦਿੱਤੇ ਅੱਜ, ਬੱਸਾਂ ਫਿਰ ਬੰਦ ਕਰ ਦੇਣੀਆਂ।
ਲੋ ਜੀ, ਕੰਮ ਕਰਦੇ ਹੋਏ ਨੌਜਵਾਨ, ਮਟਰ ਕੱਟਦੇ ਹੋਏ ਗੱਗੂ ਜੀ, ਕੋਮਲ ਜੀ। ਉਹ ਬੱਲੇ ਮਾਮਾ ਚੜਾਈ ਆ। ਹਾਂ, ਰੇਡੀਓ ਬੰਦ ਕਰਾਤਾ ਤੁਸੀਂ ਜਦੋਂ ਜੀ ਆ ਗਏ। ਲਓ ਵੀ ਮਿੱਤਰੋ, ਲੱਗ ਗਈਆਂ ਰੌਣਕਾਂ, ਆ ਗਏ ਪਿੰਡ ਦੇ ਬੰਦੇ ਸਾਰੇ ਹੀ। ਆਹ ਗੇਟ ਲੱਗਣਾ ਬਈ ਸਾਹਮਣੇ, ਇਹਦਾ ਫਰੰਟ ਪਤਾ ਨਹੀਂ ਕਿੱਧਰ। ਗੇਟ ਨਹੀਂ ਹੈ, ਅੱਛਾ ਬਟਨੇ ਦੇ ਪਿੱਛੇ ਵਾਲਾ, ਜਿਹਦੇ ਬਟਨੇ ਦੇ ਲਾਉਂਦੇ ਹੁੰਦੇ। ਮਾਮੇ ਦਾ ਮੁੰਡਾ ਹੈ, ਮਾਮੇ ਦੇ ਮੁੰਡੇ। ਸਤਿ ਸ੍ਰੀ ਅਕਾਲ ਕਰਦੇ ਮਾੜਾ ਜਿਹਾ ਤੂੰ ਵੀ।
ਸ੍ਰੀ ਅਕਾਲ ਜੀ ਸਭ ਨੂੰ, ਸਤਿ ਸ੍ਰੀ ਅਕਾਲ। ਉਹ ਗੱਲ ਐ ਓਏ, ਕਹਿੰਦਾ ਆ ਗਏ ਜੀ, ਸੱਤ ਦਿਨ ਇੱਥੇ ਹੀ ਰਹਾਂਗੇ।
ਹਾਂ, ਹੁਣ ਸੱਤ ਦਿਨ ਹੋ ਰਹੀ ਆ। ਲਓ ਜੀ, ਕਹਿੰਦੇ ਬੰਦੇ ਹੋਰ ਪਹੁੰਚ ਚੁੱਕੇ ਨੇ। ਬੈਂਸ ਤੀਰਾ ਸਪੈਸ਼ਲ ਇਟਲੀ ਤੋਂ ਵਿਆਹ ਖਾਤਰ ਆਏ ਆ। ਵਿਆਹ ਕਿਹਦਾ ਹੈਗਾ ਦੱਸ ਦਿਓ ਯਾਰ, ਰਿਵੀਲ ਕਰ ਦੋ ਹੁਣ ਮਾੜਾ ਜਿਹਾ।
ਵਿਆਹ ਹੈਗਾ ਮਨੀ ਵੀਰੇ ਦਾ।
ਵਿਆਹ ਹੈਗਾ ਮਨੀ ਦਾ ਜੀ, ਚੱਕੋ ਰਿਵੀਲ ਹੋ ਗਿਆ। ਤੇ ਹਰਿੰਦਰ ਹੁਣੀ ਜੋ ਸਾਨੂੰ ਦਿਖਾਈ ਨਹੀਂ ਦੇ ਰਹੇ ਬਹੁਤ ਦਿਨਾਂ ਤੋਂ।
ਇਹਦਾ ਪਤਾ ਹੀ ਨਹੀਂ ਲੱਗਿਆ ਹੈਗਾ ਇਟਲੀ ਚ ਆਏ ਦਾ।
ਇਹ ਕੱਲ ਦਾ ਆਇਆ ਹੋਇਆ, ਕੱਲ ਦਾ ਸਾਨੂੰ ਵੀ ਦਿਖ ਰਿਹਾ। ਬਾਹਰ ਵੀ ਛੱਡਤੀਆਂ ਲਾਈਟਾਂ ਲੂਟਾਂ, ਬਣ ਗਿਆ ਮਾਹੌਲ। ਲੈ ਚੱਕੋ ਫਿਰ, ਆ ਵੀ ਲਾਤਾ ਟੈਂਟ ਜੀ। ਲੋ ਵੀ ਮਿੱਤਰੋ, ਚੱਲ ਪਿਆ ਪੈਗ ਸੈਗ ਹੋ ਗਿਆ ਸਟਾਰਟ। ਸ਼ਾਮ ਦਾ ਮਾਹੌਲ ਇੱਧਰ, ਭੂਆ ਉਹਨਾਂ ਨੇ ਚੱਕ ਤੇ ਗਾਣੇ, ਰੋਟੀਆਂ ਲੈ ਰਹੀਆਂ ਨੇ ਤੇ ਸਾਰੇ ਜਾਣੇ ਮਟਰ ਖਿਲਾਰ ਕੇ ਚਲੇ ਜਾਂਦੇ ਨੇ। ਆਪਣੇ ਵਾਲਿਆਂ ਦੇ ਟੇਬਲ ਲਾਤੇ ਸਾਰੇ ਮੁੰਡਿਆਂ ਖੁੰਡਿਆਂ ਦੇ ਉੱਪਰ। ਪਿੰਦੀ ਭਰ ਲਈ ਯਾਰ, ਲਾਈਟਾਂ ਕਰ ਦਈਏ ਬੰਦ ਮਿੱਤਰੋ। ਬਸ ਹੁਣ ਉੱਤੋਂ ਖਾ ਪੀ ਕੇ ਉਹਦੇ ਬਾਅਦ ਇਹਨਾਂ ਨੇ ਨੱਚਣ ਦੇ ਹੋਣਾ। ਉਹ ਬੱਲੇ ਰੱਕੇ, ਕੀ ਹਾਲ ਹੈ? ਆਜੋ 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 ਆਜੋ, ਵਧੀਆ ਵਧੀਆ ਹਿੱਟ ਆਇਆ ਬਈ। ਇੱਧਰ ਇੱਧਰੋਂ ਤਾਂ ਲੈ ਗਏ ਸਿਸਟਮ ਚੱਕ ਕੇ, ਗੱਦੇ ਗੁੱਦੇ ਲੈ ਆਂਦੇ ਅੱਜ ਸਾਰੇ। ਪਿੰਦੀ ਉਹਨਾਂ ਨੇ ਲਾਤਾ ਗੱਦਿਆਂ ਦਾ ਗੇੜਾ। ਹਾਂਜੀ, ਇਟਲੀ ਵਾਲੇ ਬੰਦੇ ਉੱਤੇ ਚੜੇ ਹੋਏ ਯਾਰ ਇਹਨਾਂ ਨੇ। ਆ ਗਏ ਆ ਗਏ ਆ ਗਏ। ਆ ਹਿੱਲ ਗਈ ਜਾਂਦਾ ਬਾਬੇ, ਉਹ ਦੇਖ ਲਓ। ਲੈ ਇਹਦਾ ਕੰਬਲ ਲਿਆਂਦੀ ਅੱਜ ਨੇ, ਲੈ ਆ ਕਰਤਾ ਕੰਮ।
ਅਸੀਂ ਦੂਜ ਨੂੰ ਛੱਡੀਏ ਨਾ,
ਲੈ ਵੀ ਇੱਧਰ ਬੰਦਿਆਂ ਦੀ ਗਰਾਰੀ ਅੜ ਗਈ। ਮੇਰਾ ਬਾਬੇ ਗਲ ਬਹਿ ਗਿਆ ਮਾਰ ਮਾਰ ਚੀਕਾਂ। ਚੱਕ ਦੇ ਭੰਗੜਾ ਚਾਚਾ, ਚਾਚਾ ਚੱਕ ਦੇ ਭੰਗੜਾ।
ਓ ਚੱਕ ਦੇ, ਵੀਡੀਓ ਬਣਦੀ ਤੇਰੀ, ਵਲੌਗ ਬਣਾਵਾਂਗੇ। ਚੱਕ ਦੇ।
ਲੈ ਮਿੱਤਰੋ, ਅੱਜ ਹੋ ਗਈ ਸਮਾਪਤੀ। ਦਸ ਵਜੇ ਆਪਾਂ ਕਰਤਾ ਡੀਜੇ ਬੰਦ, ਕਿਉਂਕਿ ਕੱਲ ਨੂੰ ਫਿਰ ਮੇਨ ਡੀਜੇ ਵਾਲਾ ਦਿਨ ਆ। ਕੱਲ ਨੂੰ ਦੋ ਤਿੰਨ ਵੱਜਣਗੇ। ਤੇ ਟੈਂਟ ਉੱਤੇ ਉੱਤੇ ਕਰਕੇ ਤਿਆਰੀ ਇੱਧਰ ਵੀ ਲਾਤਾ। ਬਸ ਹੁਣ ਚੱਲੇ ਆ ਸਾਰੀ ਜਨਤਾ ਘਰ ਨੂੰ। ਹੋਰ ਚਾਚਾ ਜੀ, ਹੋ ਗਿਆ ਨਾਈਸ? ਹਾਂ, ਵਧੀਆ, ਗੁੱਡ ਹੋ ਗਿਆ, ਗੁੱਡ ਹੋ ਗਿਆ,
ਗੁੱਡ ਹੋ ਗਿਆ, ਚਲੋ।
ਵੀਰੇ ਨਾਈਸ ਹੋ ਗਿਆ, ਨਾਈਸ ਹੋ ਗਿਆ।
ਓਏ ਜਰਗੇਲਾ ਲਿਆ ਯਾਰ।
ਜਾਗਰ ਪਾ ਕੇ ਖਾਣਾ ਹੁਣ।
ਕਿੱਥੇ ਜਾਗਰ?
ਜਾਗਰ ਪਾ ਕੇ।
ਗਾਜਰ ਉਹ ਕੋਮਲ ਨੂੰ ਕਿਹਾ ਨਹੀਂ ਤੂੰ? ਕਹਿ ਦੇ ਕੋਮਲ ਨੂੰ।
ਬਾਈ ਬਾਹਲੀ ਖੁਸ਼ੀ ਦਾ, ਬਾਈ ਬਹੁਤ ਖੁਸ਼ੀ ਆ MANI ਦੇ ਵਿਆਹ
ਹਾਂ ਹੁਣ
ਬਾਲੀ ਖੁਸ਼ੀ।
ਦੀ, ਪੂਰੀ ਬੈਸਟ ਕੁਆਲਿਟੀ ਅੱਜ।
ਹਾਂ। ਬਾਈ ਜਨਤਾ ਗੁਦਮ ਗੁਦੀ ਹੋਈ ਪਈ ਆ, ਟਾਕੀਆਂ ਨਹੀਂ ਖੁੱਲ ਰਹੀਆਂ। ਆ ਦੇਖੋ, ਥੱਲੇ ਹੀ ਲਾਤਾ ਸਿਸਟਮ ਇਹਨਾਂ ਦਾ। ਗੱਦੇ ਲਿਆ ਕੇ ਰੱਖੇ ਹੋਏ, ਜਿੰਨੇ ਮਰਜ਼ੀ ਚੱਕੀ ਚੱਲੋ, ਅੱਧੇ ਤਾਂ ਇੱਥੇ ਹੀ ਲੜ ਜਾਓ ਓਏ। ਬੈਂਸ ਬੈਂਸ ਮੋਰਿੰਡੇ ਵਾਲੇ, ਕਰ ਲੋ ਕਰ ਲੋ। ਲੈ ਵੀ ਰੌਣਕ ਮੇਲਾ ਪੂਰਾ ਲੱਗਿਆ ਹੋਇਆ ਕਹਿੰਦੇ। ਲਓ ਜੀ, ਕਹਿੰਦੇ ਸਵੇਰ ਦੇ ਵੱਜ ਚੁੱਕਿਆ ਸਾਢੇ ਸੱਤ, ਦਿਨ ਹੈਗਾ ਅੱਜ ਜਾਗੋ ਵਾਲਾ, ਤੇ ਨੌਜਵਾਨ ਦੁੱਧ ਫੜ ਰਹੇ ਨੇ ਨਿਆਣੇ। ਲਓ ਜੀ, ਪਹਿਲਾਂ ਦੁੱਧ ਫੜਨ ਨੂੰ ਇੱਕ ਵੀ ਜਾਣਾ ਨਹੀਂ, ਹੁਣ ਪੰਜ ਪੰਜ ਖੜੇ ਆ। ਬਸ ਅੱਜ ਟੈਂਟ ਦੀ ਸਾਰੀ ਫੀਡਿੰਗ ਫੂਡਿੰਗ ਕਰ ਦੇਣੀ ਆ, ਮੀਂਹ ਮੂੰਹ ਲਾ ਦੇਣੇ ਆ, ਸਾਲਾਂ ਸੂਲਾਂ ਸਾਰਾ ਕੁਛ ਲੱਗ ਜਾਣਾ। ਤੇ ਬੈਂਸ ਹੋਣੀ ਆ ਜੇ, ਉਹਨਾਂ ਨੂੰ ਮੈਂ ਠਾ ਕੇ ਆਇਆ, ਚਾਹ ਚੂਹ ਫੜਾ ਕੇ ਆਇਆ, ਮੈਂ ਹੋ ਗਿਆ ਤਿਆਰ। ਗਲਾ ਜਮਾ ਬਹਿ ਚੁੱਕਿਆ ਗਲਾ।
ਚਲਿਏ ਸ਼ੁਰੂ।
ਲੈ ਮਿੱਤਰੋ, ਹਲਵਾਈ ਹਜੇ ਆਏ ਨਹੀਂ ਤੇ ਭਾਜੀ ਭਰਨ ਲੱਗ ਗਏ ਕਹਿੰਦੇ ਬੰਦੇ ਹੋਣੀ। ਕਰਤੀਆਂ ਰੈਡੀ, ਲੱਡੂ ਹੀ ਲੱਡੂ ਢਕੇ ਪਿਆ ਸਾਰਾ ਸਮਾਨ। ਕਿੰਨੇ ਲਿਫਾਫੇ ਹੋਰ ਭਰਨੇ ਆ?
ਨੌ ਨੌ।
ਨੌ, ਬਾਕੀ ਭਰਤੇ ਕੱਲ ਸਾਰੇ।
ਬਾਕੀ ਭਰ ਤੇ ਉਧਰ ਪਏ ਆ।
ਆ ਕਿੱਥੇ ਲਾਉਣਾ ਪਿੰਦੀ? ਆਹ ਦੇਖ ਲਾ ਤੂੰ, ਇਹਦੇ ਉੱਤੇ ਦੇਖ ਲਾ ਢੱਕਣ ਹੈਗਾ ਮੈਨੂੰ ਲੱਗਦਾ ਹੋਣਾ।
ਰੁਕ ਜਾ, ਇਹਦੇ ਉੱਪਰ ਰੱਖ ਦੇ, ਰੁਕ ਜਾ ਆਪਾਂ।
ਚੱਕ ਦੋ ਜੀ, ਚੱਕ ਦੋ।
ਆ ਦੇ।
ਲਓ ਜੀ, ਇੱਧਰ ਬੈਂਸ ਉਹਨਾਂ ਦੀਆਂ ਸ਼ਾਪਿੰਗਾਂ ਨਹੀਂ ਮੁੱਕ ਰਹੀਆਂ। ਦੋ ਦੋ ਗੱਡੀਆਂ 'ਚ ਅਸੀਂ ਬੈਂਸ ਦੀ ਅਸੈਸਰੀ ਲੈਣ ਆਏ ਆ। ਆ ਜਾਓ ਜੂਸ ਪੀਏ। ਸਵੇਰ ਦੇ ਆਏ ਆ ਬਾਬੇ, ਪਹਿਲਾਂ ਦਾੜੀ ਦੂੜੀ ਕਟਾ ਕੇ ਆਏ ਆ। ਵਾਲ ਬੂਲ ਜਿਹੜੇ ਬੰਦਿਆਂ ਨੇ ਕਟਾਉਣੇ ਆ, ਉਹ ਕਰਦਾ ਉਹ।
ਤੁਹਾਨੂੰ ਸਾਡਾ ਰੈਕੋਰਡ ਸ਼ਹਿਰ ਕਿੱਦਾਂ ਦਾ ਲੱਗ ਰਿਹਾ? ਸੜਕਾਂ ਟੁੱਟੀਆਂ
ਸ਼ਹਿਰ ਲੱਗਦਾ ਨਹੀਂ, ਸ਼ਹਿਰ ਨਹੀਂ ਲੱਗਦਾ।
ਕਸ। ਹਾਂ ਹਾਂ। ਲੈ ਮਿੱਤਰੋ, ਜਲੇਬੀਆਂ ਕੱਢੀਆਂ ਜਾ ਰਹੀਆਂ। ਇੱਧਰ ਫਰਾਈਆਂ ਲਈ ਆਲੂ ਉਲੂ ਕੱਟਦੇ, ਹਰਾ ਸਬਜ਼ੀਆਂ ਆ ਰਹੀਆਂ, ਕੱਟੀਆਂ ਜਾ ਰਹੀਆਂ ਨੇ। ਆ ਜਾਓ। ਇੱਧਰ ਲਾਤੀਆਂ ਸਟਾਲਾਂ ਸਟੂਲਾਂ, ਚੋਈ ਜਾਂਦੀ ਆ ਥੱਲੇ। ਬਾਬੇ ਇਹਦੇ ਨੇ ਐਂਬੈਸਡਰ ਲਿਆਂਦੀ, ਮੰਤਰੀਆਂ ਵਾਲੀ ਗੱਡੀ। ਹੁਣ ਐ ਨਹੀਂ ਪਤਾ ਇਹ ਗੇਅਰ ਇੱਕ ਹੀ ਪਾਇਆ ਹੋਇਆ, ਉਹ ਚ ਹੀ ਲਈ ਜਾਂਦੇ ਆ। ਹੈ ਵੱਡਾ ਗੇਅਰ ਹੀ ਆ, ਤੁਰਦੀ ਨਹੀਂ ਹੁਣ ਜੋ ਇੱਥੇ ਰੋਕ ਲਈ। ਲੈ ਇਹਦੇ ਕੰਮ ਖਰਾਬ ਹੋ ਗਿਆ ਤਾਂ ਨਾ ਬ੍ਰੇਕ ਲੱਗਦੇ ਇਹਦੇ ਯਾਰ। ਰੋਕ ਲਾ, ਰੇੜਾ ਨਾ ਚੱਕਦੀ, ਰੇੜਾ ਨਾ ਚੱਕਦੀ, ਰੇੜਾ ਨਾ ਚੱਕਦੀ। ਹੁਣ ਇਹਦੇ ਤੋਰਨੀ ਕਿਵੇਂ ਆ? ਉਹ ਬੰਦ ਕਰੂਗਾ
ਤੁਰ ਪਈ, ਤੁਰ ਪਈ, ਤੁਰ ਪਈ, ਤੁਰ ਪਈ ਓਏ। ਵਾਹਿਗੁਰੂ ਸੱਚੇ ਪਾਤਸ਼ਾਹ।
ਏ। ਪੂਰੀ ਰੇ ਦੇ ਕੇ ਜਾਂਦੀ ਆ ਬਾਬਿਓ। ਲੈ ਮਿੱਤਰੋ, ਨਹਿਰ ਤੇ ਆਏ ਆ ਫੋਟੋ ਸ਼ੂਟ ਕਰਨ। ਆ ਲਿਆਂਦੀ ਗੱਡੀ ਐਂਬੈਸਡਰ, ਚਮਕੀਲਾ ਚਮਕੀਲਾ ਜਾਂਦਾ ਹੁੰਦਾ ਸੀ, ਇਹ ਚ ਸ਼ੋਅ ਲਾਉਣਾ ਹੁੰਦਾ ਸੀ। ਮੰਤਰੀ ਮੰਤਰੀ ਪਹਿਲਾਂ ਇੱਥੇ ਜੀ ਜਾਂਦੇ ਸੀ। ਦਿਖਾਉਂਦੇ ਆ ਤੁਹਾਨੂੰ ਸਾਈਡ ਤੋਂ। ਥੋੜਾ ਮੇਰਾ ਗਲਾ ਖਰਾਬ ਆ, ਐਡਜਸਟ ਕਰਿਓ ਤੁਸੀਂ, ਆਵਾਜ਼ਾਂ ਬੂਜਾਂ ਨਹੀਂ ਸਾਰੀਆਂ। ਕਰੋ ਚੈੱਕ। ਚੱਕੋ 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 ਚੱਕੋ। ਲੈ ਮਿੱਤਰੋ, ਇੱਧਰ ਸਿਸਟਮ ਕਰਨਾ ਅੱਜ। ਕਹਿੰਦੇ ਸਾਰੇ ਮੰਡੀਰ ਜਿੰਨੀ ਇਟਲੀ ਤੋਂ ਆਉਣੀ ਆ। ਬਸ ਦੋ ਲਿਆਈ ਇੱਕ ਬਸ। ਆ ਗੱਦੇ ਗੁੱਦੇ ਬਾਕੀ ਆਪਣੇ ਉਧਰ ਸਾਈਡ ਤੇ ਹੀ ਘਰੇ, ਇੱਧਰ ਵੀ ਲਾ ਲਏ ਮਹਿੰਦੀ ਕੇ ਘਰੇ, ਪਿੰਦੀ ਕੇ, ਕੋਮਲ ਗਏ। ਇਹਨਾਂ ਦੇ ਘਰੇ ਸਿਸਟਮ ਕਰ ਦੇਣਾ ਅੱਜ ਮੁੰਡਿਆਂ ਦਾ ਸਾਰੇ ਮੰਡੀਰ। ਆਹ ਤਾਂ ਬਾਬੇ ਤਿਆਰ ਹੀ ਹੁੰਦੇ ਫਿਰਦੇ ਆ ਨੌਜਵਾਨ। ਪਰਸੋਂ ਦੇ ਅੱਜ ਦੋ ਵਜੇ ਤਿਆਰ ਹੋਏ ਆ, ਪਰਸੋਂ ਦੇ ਆਏ ਹੋਏ। ਬਾਹਲੇ ਕੰਮ ਕਰਦੇ ਆ। ਆ ਇੱਧਰ ਸਿਸਟਮ ਲਾਦਾ ਬੈਂਸ ਉਹਨਾਂ ਦਾ, ਇਹਨਾਂ ਨੇ ਇੱਥੇ ਲੜ ਜਾਣਾ। ਇੱਧਰ ਜਿਹੜੇ ਬਾਕੀ ਜਾਣੇ ਆਉਣਗੇ, ਤੁਹਾਨੂੰ ਸ਼ਾਮ ਨੂੰ ਦਿਖਾਉਣੇ ਕਿਹੜੇ ਕਿਹੜੇ ਆਉਂਦੇ ਆ। ਜਸ਼ਨ ਹੋਣੀ ਸਾਰੇ ਆਉਣਗੇ ਅੱਜ। ਬਾ ਓਕੇ ਆ, ਚਲੋ ਵੀ ਚੱਲੀਏ ਉਧਰ ਨੂੰ ਹੁਣ। ਲਓ ਵੀ ਮਿੱਤਰੋ, ਧਰ ਕੇ ਸਮਾਨ ਉਧਰਲੇ ਘਰੇ ਬੈਂਸ ਉਹਨਾਂ ਦੀ ਸ਼ਿਫਟਿੰਗ ਕਰਾ ਕੇ ਆ ਚੁੱਕੇ ਆ ਤੇ ਲਾਤੀ ਕੈਟਰਿੰਗ ਕੂਟਰਿੰਗ, ਬਸ ਸਿਰੇ ਤੇ ਹੀ ਆ ਕੰਮ। ਦੋ ਵੱਜ ਗਏ, ਦੋ ਢਾਈ ਢਾਈ ਹੋ ਗਿਆ। ਇਧਰ ਕੱਟੀਆਂ ਗਈਆਂ ਟਿੱਕੀਆਂ, ਗਜਰੇਲਾ। ਉਹ ਨੀ ਵਧੀਆ।
ਉਹ ਵੀਰੇ ਪਾਣਾ ਨਹੀਂ ਪੜਦਾ ਯਾਰ, ਮੋਟਰਸਾਈਕਲ ਬਾਹਰ ਲਾ ਦੇ।
ਜ਼ੀਰੋ। ਲੈ ਮਿੱਤਰੋ, ਮੈਂ ਕਰਕੇ ਟਾਈਮ ਫੋਨ ਚਾਰਜ ਦਸ ਕੁ ਮਿੰਟ ਅੰਦਰ ਹੋਇਆ ਕਿ ਫੋਨ ਚਾਰਜ ਕਰ ਲਿਆ, ਡਾਊਨ ਹੋ ਗਏ ਜਮਾਂ। ਤੇ ਬੀਬੀਆਂ ਨੇ ਚੱਕ ਤੇ ਗਾਣੇ ਸੁਣੋ ਫਿਰ। ਲੈ ਵੀ ਡੀਜੇ ਵਾਲਾ ਸਮਾਨ ਆ ਗਿਆ। ਉਹ ਛਤਰੀ ਆਪਾਂ ਚਕਾਤੀ ਆ, ਨਹੀਂ ਡੀਜੇ ਨਹੀਂ ਫਿੱਟ ਆ ਰਹੀ ਸੀ ਇੱਥੇ। ਹੁਣ ਛਤਰੀ ਚੱਕਤੀ, ਸਾਰੇ ਵਿਹੜੇ ਡੀਜੇ ਲੱਗਣਗੇ। ਲੈ ਮਿੱਤਰੋ, ਗੱਡੀਆਂ ਦੇ ਫੁੱਲ ਲਵਾ ਦੇਣੇ ਆ, ਚਾਰ ਉਹ ਖੜਾਤੀਆਂ। ਟਰੈਕਟਰ ਦੇ ਵੀ, ਹਾਂ ਟਰੈਕਟਰ ਦੇ ਵੀ ਲਵਾਉਣੇ ਆ, ਉਹ ਉਧਰ ਖੜਾ ਗਾ ਟਰੈਕਟਰ ਵੀ ਪਿੱਛੇ। ਤੇ ਇੱਕ ਗੱਡੀ ਉਹ ਖੜੀ ਆ, ਦੋ ਗੱਡੀਆਂ ਜੇ ਆਉਂਦੀਆਂ ਨੇ ਹੋਰ। ਸਾਰੀਆਂ ਸਕੋਰਪੀਓ, ਥਾਰਾਂ, ਮਹਿੰਦਰਾ ਮਹਿੰਦਰਾ ਕਰ ਦੇਣੀਆਂ ਅੱਜ, ਦੋ ਫੋਰਚੂਨਰ ਆ, ਲਾਲਾ ਲਾਲਾ ਕਰਾ ਦਿਆਂਗੇ। ਲੈ ਮਿੱਤਰੋ, ਦੋਨੇ ਹੈਡੋ ਰੇੜਿਆਂ ਨਾਲ ਰਾਹ ਰੋਕ ਦਿੱਤਾ ਗਿਆ ਹੈਗਾ। ਪਾਥੀਆਂ ਬੂਥੀਆਂ ਲਿਆ ਕੇ ਇੱਧਰ ਰੱਖਦੀਆਂ, ਭਾਂਡੇ ਭੁੰਡੇ ਮਾਂਜਣ ਨੂੰ ਭੱਠੀ ਲਾਤੀ। ਇੱਧਰ ਚੱਲ ਪਏ ਪਕੌੜੇ ਸ਼ਕੌੜੇ। ਬਿੰਦੀ ਪਕੌੜਾ ਖਾਏਗਾ? ਆ ਜਾਓ ਓਏ। ਹੁਣ ਦਿਖਾਉਣਾ ਕਿਹੜੇ ਕਿਹੜੇ ਬੰਦੇ ਪਹਿਲਾਂ ਹੀ ਸਟਾਰਟ ਹੋ ਗਏ। ਆਹ ਦੇਖੋ, ਆਹ ਦੇ ਆਹ ਦੇ ਮੰਡੀਰ, ਆਹ ਦੇ। ਬਾਕੀ ਕਿਤੇ ਨੇ? ਵਧੀਆ ਬਣਿਆ ਵੀਰੇ,
ਸਵਾਦ ਬਹੁਤ
ਤੂੰ ਵੀ ਖਾ ਲਾ।
ਖਾਣੇ ਬਾਈ ਖਾਣੇ।
ਆਹ ਦੇਖੋ ਮਾਮੇ ਦੀ ਚੜਾਈ, ਕਿਉਂ ਖਾ ਲਓ ਪਕੌੜੇ। ਲਓ ਜੀ, ਕਹਿੰਦੇ ਨਾਨਕਾ ਮੇਲ ਪਿੰਡ ਵੜ ਜੋ ਗਿਆ ਤੇ ਹੁਣ ਚੱਲੇ ਆ ਸਾਰੇ ਜਣੇ ਲੈਣ ਨਾਨਕਾ ਮੇਲ ਨੂੰ। ਦੇਖੋ ਉਹ ਮੂਹਰੇ ਵੀ ਜਾਂਦੇ ਆ ਬੰਦੇ, ਦੂਰੋਂ ਲਿਆਉਣੀ। ਆਇਆ ਬਾਬਾ ਕਿਹਦੀ? ਅੱਛਾ ਪਾਰਕ ਦੀ ਬਣਾ ਲੈਨੇ ਆ। ਲਓ ਜੀ, ਸਾਰੇ ਜਣੇ ਨਾਨਕਾ ਮੇਲ ਦੀ ਵੇਟ ਕਰ ਰਹੇ ਆ। ਕਹਿੰਦੇ ਨਾਨਕੇ ਵਾਲਿਆਂ ਨੇ ਅੱਧਾ ਘੰਟਾ ਲੇਟ ਕਰਤਾ ਕੰਮ। ਹਾਂ ਦੇ ਮਰਝਾ ਗਏ ਮੁੰਡੇ ਦਾ ਇੱਥੇ ਮੇਕਅਪ ਮੂਕਅਪ ਜੇ ਲੈ ਗਏ ਇਹਨਾਂ ਦੇ, ਆਹ ਦੇ ਆਹ ਫੇਸ਼ੀਅਲ ਜੇ ਲੈ ਗਏ, ਇੱਥੇ ਖੜਿਆ ਤੇ ਧੁੱਪੇ ਖੜੋ ਦਸ ਕੁ ਮਿੰਟ।
ਸਤਾਰਾਂ ਸੌ ਵਾਲਾ ਮੂੰਹ ਆ ਇਹ।
ਆਹ ਸਤਾਰਾਂ ਸੌ ਵਾਲਾ ਮੂੰਹ ਦੇਖ ਲਓ।
ਵਲੌਗ ਚ ਨਾ ਭਾਜੀ ਸਾਰਾ ਘਰੇ ਦੇਖ ਕੇ ਛਿੱਤਰ ਬੜੇ ਪੈਣਗੇ।
ਲੈ ਵੀ ਦਾਦਕਿਆਂ ਨੇ ਨਾਨਕੇ ਘੇਰ ਲਏ ਕਹਿੰਦੇ।
ਲੈ ਮਿੱਤਰੋ, ਡੀਜੇ ਵਾਲਾ ਸਿਸਟਮ ਵੀ ਲੱਗ ਗਿਆ। ਕਰੋ ਚੈੱਕ, ਆਹ ਸਾਰਾ ਫਲੋਰ ਨੱਚਣ ਵਾਲਾ ਹੀ ਹੈ। ਮਿੱਤਰੋ, ਬੰਦੇ ਹੋਰ ਵੀ ਪਹੁੰਚ ਗਏ ਨੇ। ਗੁਰੀ, ਇੱਧਰ ਮਾੜੀ ਸਤਿ ਸ੍ਰੀ ਅਕਾਲ ਕਰ ਦਿਓ। ਜਸ਼ਨ ਵੀ ਪਹੁੰਚ ਚੁੱਕਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬੰਦੇ ਇਟਲੀ ਵਾਲੇ ਸਾਰੇ ਆ ਗਏ। ਹਾਂ, ਬਲੌਗ ਚੱਲ ਰਿਹਾ ਯਾਰ।
ਬਲੌਗ ਚੱਲ ਰਿਹਾ?
ਚਲੋ ਖਾਓ ਪੀਓ, ਪਕੌੜੇ ਖਾਓ।
ਨਹੀਂ, ਵਿਆਹ ਦਾ ਵਲੌਗ ਚਾਹੀਦਾ ਆ, ਚਾਹੀਦਾ।
ਹਾਂ, ਲਓ ਵੀ ਬਾਬੇ, ਉਹ ਵੱਜ ਚੁੱਕਿਆ ਸੱਤ ਤੇ ਯਾਰ ਹੁਣੀ ਹੋਇਆ ਹੁਣ ਤਿਆਰ। ਸਾਰਾ ਕੰਮ ਨਵੇੜ ਤੇੜ ਕੇ ਹੁਣ ਤਿਆਰ ਹੋਏ ਆ। ਹੁਣ ਪਾਈਆਂ ਨੇ ਜੁੱਤੀਆਂ, ਕੁੜਤੇ ਪਜਾਮੇ। ਦੱਸੋ ਫਿਰ ਤੁਹਾਡੇ ਯਾਰ ਦੀ ਟੌਰ ਹੈ ਕਿ ਨਹੀਂ, ਦੱਸ ਦਿਓ ਮਾੜਾ ਜਿਹਾ। ਤੇ ਆਹ ਆਪਾਂ ਸਿਲਾਈ ਕਰਵਾਇਆ ਬਾਈ। ਹਾਂ ਜੀ ਜੀ। ਤੇ ਹੁਣ ਚੱਲੇ ਆ ਬਾਹਰ ਨੂੰ, ਕੰਮ ਧੰਦੇ 'ਚ ਫੇਰ ਲੱਗੀ। ਇਹ ਸਿਲਾਈ ਕਰਵਾਉਣ ਦੇ ਸਾਡੇ ਕੋਈ ਫਾਇਦਾ ਨਹੀਂ ਲੱਗਣਾ, ਅਸੀਂ ਕੰਮ ਤੇ ਹੀ ਆ। ਬਾਹਰਲਾ ਮਾਹੌਲ ਚੱਲ ਇੱਕ ਅੱਧੀ ਕਲਿੱਪ ਲੈ ਲਾਂਗੇ ਤੇ ਬਸ ਕਲਿੱਪਾਂ ਹੀ ਲਈ ਜਾਵਾਂਗੇ, ਕਾਪੀਰਾਈਟ ਨਾ ਆ ਜਾਏ, ਕਿਉਂਕਿ ਹੁਣ ਡੀਜੇ ਚੱਲ ਪੈਣਾ ਗਾ। ਤੁਹਾਨੂੰ ਮਿਊਜ਼ਿਕ ਲਾ ਕੇ ਸਾਰਾ ਕੁਝ ਉਹ ਦਿਖਾ ਦਾਂਗੇ ਵਿੱਚ ਹੀ। ਤੇ ਜੁੜੇ ਰਹੋ ਸਾਡੇ ਨਾਲ। ਲਵ you ਸਾਰਿਆਂ ਨੂੰ। ਮਿੱਤਰੋ, ਪਟਾਕੇ ਚੱਲਣ ਲੱਗੇ ਨੇ ਕਹਿੰਦੇ, ਪਾ ਦੇਖ ਉੱਤੇ। ਲੋ ਵੀ ਪਟਾਕੇ ਚਲਾ ਦੇ ਮਿੱਤਰੋ। ਓਏ ਕੋਮਲ ਨੂੰ ਫੋਨ। ਰਾਤ ਦੇ ਵੱਜ ਚੁੱਕਿਆ ਡੇਢ। ਪਿੰਦੀ ਹੁਣੀ ਕੱਢ ਰਹੇ ਆ ਜਨਰੇਟਰ 'ਚ ਤੇਲ। ਸਾਰੀ ਜਨਤਾ ਸਮਾ ਕੇ ਹੁਣ ਅਸੀਂ ਮੇਨ ਮੇਨ ਬੰਦੇ ਰਹਿ ਗਏ, ਸਾਰਿਆਂ ਨੂੰ ਸਮਾ ਕੇ ਫੇਰ ਪੈਣਾਗਾ। ਸਵੇਰੇ ਛੇ ਵਜੇ ਜਾਣਾ ਨੰਦਾਂ ਦੇ ਤੇ ਆਪਾਂ ਜਾਨੂ ਬਰਾੜ ਉਠਾ ਦਾਂਗੇ। ਆਹ ਦੇਖੋ ਕਰਤਾ ਬੰਦ, ਦੇਖੋ ਗਾਹ ਪਿਆ ਹੋਇਆ, ਗਾਹ ਹੀ ਗਾਹ ਪੈ ਗਿਆ, ਗਾਹ ਹੀ ਗਾਹ। ਡੀਜੇ ਕੀਤਾ ਪੂਰੇ ਇੱਕ ਵਜੇ ਬੰਦ, ਇਹ ਵੀ ਤਾਂ ਕਰਤਾ ਸਵੇਰੇ ਜਾਣਾ ਹੈਗਾ। ਲਓ ਜੀ, ਕਹਿੰਦੇ ਸਵੇਰ ਦੇ ਵੱਜ ਚੁੱਕੇ ਅੱਠ, ਚਾਹ ਪਾਣੀ ਆਪਾਂ ਸਾਰਿਆਂ ਨੂੰ ਬੁਲਾਤਾ। ਉਦੋਂ ਬਾਅਦ ਆਪਾਂ ਸੁੱਤੇ ਨਹੀਂ, ਡੇਢ ਘੰਟਾ ਸੁੱਤੇ ਹੋਏ ਆ ਬਸ। ਤੇ ਝਾੜੂ ਝਾੜੂ ਲੱਗ ਰਿਹਾ, ਫਿਰ ਰੋਟੀ ਲਵਾਉਣੇ ਇੱਥੇ ਰਿਸ਼ਤੇਦਾਰਾਂ ਨੂੰ ਸਾਰਿਆਂ ਨੂੰ। ਜਸਪਿੰਦਰ ਹੁਣੀ ਕੰਮ 'ਚ ਸਾਥ ਦੇ ਰਿਹਾ, ਕੋਮਲ ਨਹੀਂ ਉੱਠਦਾ ਬਾਈ।
ਲੈ ਮਿੱਤਰੋ, ਲਗਭਗ ਸਫਾਈ ਆਪਾਂ ਕਰਾਤੀ, ਹੁਣ ਪਰੌਂਠੇ ਲੱਗਣਗੇ ਦਹੀਂ ਨਾਲ ਬਰਾਤ ਚੜ੍ਹਨ ਤੋਂ ਪਹਿਲਾਂ। ਤੇ ਆਨੰਦ ਕਾਰਜ ਹੋ ਗਏ, ਵਧਾਈਆਂ ਹੋ ਗਈਆਂ ਬਹੁਤ ਬਹੁਤ। ਆ ਰਹੇ ਨੇ ਸਾਰੇ ਮੁੰਡੇ। ਆ ਲਓ ਜੀ, ਚੱਲੇ ਪਰੌਂਠੇ, ਤੰਦੂਰ ਤਪਾ ਤੇ। ਕਿਉਂ ਕਹਿੰਦੇ ਆ ਪਟਾਕੇ
ਬਣ ਗਈ, ਬਣ ਗਿਆ
ਪਰੌਂਠੇ। ਲਓ ਵੀ ਮਿੱਤਰੋ, ਹੋ ਕੇ ਤਿਆਰ, ਮਸਾਂ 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 ਨਹਾਉਣ ਵਾਲੀ ਜਗ੍ਹਾ ਮਿਲੀ। ਦੇਖੋ ਮੁੰਡੇ ਤਿਆਰ, ਲਿਸ਼ਕਾਂ ਲਿਸ਼ਕਾਂ ਮਾਰ ਕੇ। ਹੁਣ ਚੱਲਿਆ ਨਹਿਰ ਤੇ, ਫੋਟੋ ਸ਼ੂਟ ਹੋ ਰਿਹਾ। ਬਾਜ ਮੇਰੀ ਬਿਲਕੁਲ ਬੈਠ ਚੁੱਕੀ ਆ ਤੇ ਨਹਿਰ ਤੇ ਫੋਟੋ ਸ਼ੂਟ ਹੋ ਰਿਹਾ। ਉਹ ਸਾਨੂੰ ਉਡੀਕ ਰਹੇ ਨੇ, ਬਸ ਉਹ ਕਰਕੇ ਉਹਦਾ ਮਣੀ ਨੂੰ ਸਗਨ ਜਿਹੜਾ ਘਰੇ ਪੈਂਦਾ ਹੁੰਦਾ ਸਰਵਾਲੇ ਨਾਲ ਬਹਿ ਕੇ, ਉਹ ਪਵਾ ਕੇ ਤੁਰਨਾ ਆਪਾਂ। ਘੰਟੇ ਦੇ ਵਿੱਚ ਵਿੱਚ ਜਾਂ ਡੇਢ ਘੰਟੇ ਦੇ ਵਿੱਚ ਵਿੱਚ ਬਰਾਤ ਤੁਰ ਪੈਣੀ ਆ। ਕੀ ਕਹਿੰਦਾ ਹੁੰਦਾ ਆਪਣਾ ਆਨੰਦ ਕਾਰਜ ਪਹਿਲਾਂ ਕਰਵਾਇਆ ਇਹ ਸੀ, ਬਸ ਹੁਣ ਜਾ ਕੇ ਸਿੱਧਾ ਮਤਲਬ ਪੈਲਸ 'ਚ ਹੀ ਜਾਣਾ। ਦਿਖਾਉਂਦੇ ਆ ਤੁਹਾਨੂੰ ਅਗਲੇ ਸੀਨ।
ਚੱਲੀ ਬਾਬੇ ਬਰਾਤ, ਬਹੁਤ ਇਕੱਠ ਆ।
ਉਹ ਕੋਈ ਆ ਜਾਊਗਾ। ਕਹਿ ਝਾਂਜਰਾਂ ਨੂੰ ਮੇਰੇ ਨਾਂ ਤੇ ਛਣਕਣੀ, ਵੰਗਾਂ ਮੇਰੇ ਹੀ ਗਲੇ ਦੇ ਨਾਲ ਛਣਕਣੀ।
ਨੱਚ ਨੁੱਚ ਕੇ ਮੁੰਡੇ ਹੁਣ ਰੋਟੀ ਖਾਣ ਬਹਿ ਗਏ। ਉਹ ਉਧਰ ਮਣੀ ਹੁਣੀ ਖਾ ਰਹੇ ਆ ਤੇ ਚੱਲੀਏ ਫਿਰ ਪਿੰਡ ਨੂੰ। ਪਿੰਡ ਜਾ ਕੇ ਦਿਖਾਉਣਾ ਤੁਹਾਨੂੰ ਮਾਹੌਲ ਚਾਲ। ਲੈ ਵੀ ਗੇਟ ਰੋਕਤਾ ਕਹਿੰਦੇ ਨੌਜਵਾਨਾਂ ਨੇ। ਲੈ ਵੀ ਵਿਆਹ ਵਾਲੀ ਸ਼ਾਮ ਘਰੇ ਲੱਗ ਗਿਆ ਹੋਇਆ ਇੱਧਰ ਹੀ ਟੈਂਟ ਥੋੜਾ ਜਿਹਾ ਲਾ ਲਿਆ ਵਾ, ਥੋੜੇ ਹੀ ਰਹਿ ਗਏ ਸੱਜਣ। ਰੋਟੀ ਪਾਣੀ ਚੱਲ ਰਿਹਾ, ਫਿਰ ਨੱਚਦੇ ਆ ਸਾਰੇ ਜਾਣੇ।
ਮਿਲਣੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀ, ਮਿਲਣੋਂ ਵੀ ਰਹਿ ਗਈ ਨੀ।
ਕੰਮ ਨਿਬੇੜਦੇ ਹੋਏ ਨੌਜਵਾਨ, ਰਜਾਈਆਂ ਗਦੈਲੇ ਲੱਦਦੇ ਸਾਰੇ, ਇੱਕ ਰਜਾਈ ਘਟ ਗਈ ਕਹਿੰਦੇ। ਕੰਮ ਨਿਬੇੜਨਾ ਬੜਾ ਔਖਾ ਹੈ ਬਾਬਿਓ। ਲਿਆਉਣ ਵੇਲੇ ਬੰਦਾ ਚਾ ਚਾ ਚ ਲਿਆਉਂਦਾ, ਹੁਣ ਛੱਡਣ ਵੇਲੇ ਦੇਖੋ ਮਿਲੀ ਨਹੀਂ ਰਿਹਾ ਜੀ। ਹਾਂ ਲੈ ਵੀ ਕਰਨ ਲੱਗ ਗਏ ਵੇਲ ਇਕੱਠੀ ਅੱਜ ਨੌਜਵਾਨ ਗੱਭਰੂ। ਸਵੇਰੇ ਸਵੇਰੇ ਆਪਾਂ ਸੱਟ ਵੀ ਖਾ ਲਈ। ਆਹ ਦੇਖ ਲਓ ਕਿਵੇਂ ਲੱਦੇ ਨੇ ਉੱਤੇ ਤੱਕ, ਇਹ ਡਿੱਗਣਗੇ ਤੁਹਾਡੇ। ਆਹ ਦੇਖੋ ਸੱਟ ਵੀ ਖਾ ਲਈ ਬਾਬੇ ਆਪਾਂ। ਹੌਲੀ ਓਏ, ਉਹਦਾ ਸਿਰ ਨਾ ਪਾੜਦੀ।